ਜਲੰਧਰ ਅੰਮ੍ਰਿਤਸਰ ਹਾਈਵੇ ਤੇ ਇੱਕ ਭਿਆਨਕ ਸੜਕ ਹਾਦਸਾ ਵਾਪਰਿਆ, ਜਿਸ ਦੇ ਵਿੱਚ 3 ਲੋਕਾਂ ਦੀ ਮੌਤ ਹੋ ਗਈ। ਦੱਸਦੇ ਕਿ ਜਲੰਧਰ ਅੰਮ੍ਰਿਤਸਰ ਹਾਈਵੇ ਤੇ ਬਲ ਹਸਪਤਾਲ ਦੇ ਨਜ਼ਦੀਕ ਅੱਗੇ ਜਾ ਰਹੀ ਟਰਾਲੀ ਦੇ ਵਿੱਚ ਕਾਰ ਟਕਰਾਉਣ ਦੇ ਨਾਲ ਇਹ ਹਾਦਸਾ ਵਾਪਰਿਆ, ਜਿਸ ਦੇ ਵਿੱਚ 3 ਲੋਕਾਂ ਦੀ ਮੌਕੇ ਤੇ ਹੀ ਮੌਤ ਹੋ ਗਈ। ਹਾਦਸਾ ਇੰਨਾ ਭਿਆਨਕ ਸੀ ਕਿ ਕਾਰ ਟਰਾਲੀ ਦੇ ਅੰਦਰ ਤੱਕ ਵੜ ਗਈ ਤੇ ਕਾਰ ਸਵਾਰ ਤਿੰਨਾਂ ਲੋਕਾਂ ਦੀ ਮੌਕੇ ਤੇ ਹੀ ਮੌਤ ਹੋ ਗਈ, ਜਿਨ੍ਹਾਂ ਦੇ ਵਿੱਚ ਇੱਕ ਮਹਿਲਾ ਤੇ 2 ਵਿਅਕਤੀ ਸ਼ਾਮਿਲ ਸਨ। ਦੱਸਿਆ ਜਾ ਰਿਹਾ ਹੈ ਕਿ ਹਾਦਸਾ ਓਵਰ ਸਪੀਡ ਦੀ ਵਜ੍ਹਾ ਦੇ ਨਾਲ ਹੋਇਆ। ਲੋਕਾਂ ਦੇ ਵੱਲੋਂ ਬੜੀ ਹੀ ਮੁਸ਼ਕਿਲ ਦੇ ਨਾਲ ਕਾਰ 'ਚ ਫਸੀਆਂ ਲਾਸ਼ਾਂ ਨੂੰ ਬਾਹਰ ਕੱਢਿਆ ਗਿਆ। ਉੱਥੇ ਹੀ ਮੌਕੇ ਤੇ ਪਹੁੰਚੀ ਪੁਲਿਸ ਦੇ ਵੱਲੋਂ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਦੱਸਦੀ ਕਿ ਇਸ ਹਾਦਸੇ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ, ਜਿਸ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਕਿਵੇਂ ਇਹ ਹਾਦਸਾ ਵਾਪਰਿਆ।
ਸਰ, ਕੀ ਹੈਗਾ ਜੀ ਮਾਮਲਾ ਇਹ?
ਇਹ ਮਾਮਲਾ ਹੈ ਵੀ ਇੱਕ ਟਰਾਲੀ ਖਲੋਤੀ ਸੀਗੀ ਅੱਗੇ ਪਰਾਲੀ ਵਾਲੀ, ਉਹ ਖਲੋਤੀ ਸੀ, ਪਿੱਛੋਂ ਗੱਡੀ ਆਈ ਹੈ, ਗੱਡੀ ਆਪਣੀ ਸਪੀਡ 'ਚ ਆ ਰਹੀ ਹੈ, ਗੱਡੀ ਜਿਹੜੀ ਹੈ ਵਿੱਚ ਇੱਕਦਮ ਆਣ ਕੇ ਲੱਗ ਗਈ ਹੈ ਪਿੱਛੋਂ ਟਰਾਲੀ ਦੇ ਵਿੱਚ। ਇਹ ਸਮਝ ਨਹੀਂ ਲੱਗੀ ਵੀ ਕੀ ਕੀ ਗੱਲ, ਕੀ ਇਹਦੇ ਅੱਗੇ ਕੋਈ ਚੀਜ਼ ਆਈ ਹੈ ਜਾਂ ਕੀ ਹੋਇਆ, ਉਹ ਨਹੀਂ ਸਮਝ ਲੱਗੀ। ਪਿੱਛੋਂ ਆਣ ਕੇ ਵਿੱਚ ਵੱਜੀ ਹੈ ਟਰਾਲੀ, ਉਹਦੇ ਨਾਲ ਕਾਫੀ ਨੁਕਸਾਨ ਹੋ ਚੁੱਕਾ, ਗੱਡੀ ਦਾ ਵੀ ਕਾਫੀ ਨੁਕਸਾਨ ਹੋ ਗਿਆ ਔਰ ਉਹ ਦੋ ਲੇਡੀ ਹੈ, ਇੱਕ ਜੈਂਟਸ ਆ, ਉਹਨਾਂ ਦੀ ਵੀ ਡੈਥ ਹੋ ਗਈ ਹੈ।
ਤੇ ਸਰ, ਗੱਡੀ ਵਿੱਚ ਤਿੰਨ ਹੀ ਬੰਦੇ ਸਵਾਰ ਸੀਗੇ?
ਤਿੰਨ ਸਵਾਰੀਆਂ ਦੇ ਦੱਸੇ ਜਾ ਰਹੇ ਆ।
ਸਰ, ਕੁਛ ਪਤਾ ਲੱਗਿਆ ਕਿੱਧਰੋਂ ਆ ਰਹੇ ਸੀ, ਕਿੱਧਰ ਜਾ ਰਹੇ ਸੀ?
ਇਹ ਗੱਡੀ ਹੋਏ ਤਾਂ ਹੁਣ ਪਿੱਛੋਂ ਬੁਲਾਏ ਆ ਕੁਛ ਉਹਨਾਂ ਦੇ ਵਾਰਸ, ਉਹ ਦੱਸਣਗੇ ਵੀ ਕਿੱਥੋਂ ਆਏ ਆ ਕਿੱਥੋਂ ਨਹੀਂ, ਉਹਦੇ ਬਾਰੇ ਕੋਈ ਅਜੇ ਪਤਾ ਨਹੀਂ ਹੈਗਾ।
ਇਹ ਟਰਾਲੀ ਇੱਥੇ ਕਿਉਂ ਖੜੀ ਸੀ ਜੀ?
ਟਰਾਲੀ ਜਿਹੜੀ ਹੁਣ ਇਹ ਪੁੱਛਿਆ ਜਾਊਗਾ ਕਾਰਨ ਟਰਾਲੀ ਦਾ ਵੀ ਕਿਉਂ ਖੜੀ ਹੈ, ਟਰਾਲੀ ਵਾਲਾ ਕੋਈ ਮਿਲਿਆ ਨਹੀਂ ਹੈਗਾ।
ਸਰ, ਟਰਾਲੀ ਚਾਲਕ ਮੌਕੇ ਤੋਂ ਭੱਜੇ ਜਾਂ ਫੜ ਲਿਆ?
ਨਹੀਂ, ਟਰਾਲੀ ਵਾਲਾ ਮਿਲਿਆ ਨਹੀਂ ਕੁਛ ਹੈਗਾ। ਟਰਾਲੀ ਵਾਲਾ, ਇੱਕ ਟਰਾਲੀ ਖੜੀ ਹੈ ਕੱਲੀ, ਟਰਾਲੀ ਵਾਲਾ ਕੋਈ ਮਿਲਿਆ ਨਹੀਂ ਹੈ, ਕੌਣ ਹੈ, ਕਿਹਦੀ ਹੈ, ਕਿੱਥੋਂ ਹੈ, ਉਹ ਵੀ ਪਤਾ ਕਰ ਲੈਂਦੇ ਆ, ਇਨਵੈਸਟੀਗੇਟ ਕਰਦੇ ਆ ਜੀ ਸਾਰੀ ਚੀਜ਼ ਦੀ।
ਠੀਕ।
ਜਲੰਧਰ ਤੋਂ ਵਿਨੇ ਸ਼ਰਮਾ, Dainik Savera TV. Jalandhar Amritsar highway ਤੇ ਇੱਕ ਭਿਆਨਕ ਸੜਕ ਹਾਦਸਾ ਵਾਪਰਿਆ, ਜਿਸ ਦੇ ਵਿੱਚ 3 ਲੋਕਾਂ ਦੀ ਮੌਤ ਹੋ ਗਈ। ਦੱਸਦੇ ਕਿ ਜਲੰਧਰ ਅੰਮ੍ਰਿਤਸਰ ਹਾਈਵੇ ਤੇ ਬਲ ਹਸਪਤਾਲ ਦੇ ਨਜ਼ਦੀਕ ਅੱਗੇ ਜਾ ਰਹੀ ਟਰਾਲੀ ਦੇ ਵਿੱਚ ਕਾਰ ਟਕਰਾਉਣ ਦੇ ਨਾਲ ਇਹ ਹਾਦਸਾ ਵਾਪਰਿਆ, ਜਿਸ ਦੇ ਵਿੱਚ 3 ਲੋਕਾਂ ਦੀ ਮੌਕੇ ਤੇ ਹੀ ਮੌਤ ਹੋ ਗਈ। ਹਾਦਸਾ ਇੰਨਾ ਭਿਆਨਕ ਸੀ ਕਿ ਕਾਰ ਟਰਾਲੀ ਦੇ ਅੰਦਰ ਤੱਕ ਵੜ ਗਈ ਤੇ ਕਾਰ ਸਵਾਰ ਤਿੰਨਾਂ ਲੋਕਾਂ ਦੀ ਮੌਕੇ ਤੇ ਹੀ ਮੌਤ ਹੋ ਗਈ, ਜਿਨ੍ਹਾਂ ਦੇ ਵਿੱਚ ਇੱਕ ਮਹਿਲਾ ਤੇ 2 ਵਿਅਕਤੀ ਸ਼ਾਮਿਲ ਸਨ। ਦੱਸਿਆ ਜਾ ਰਿਹਾ ਹੈ ਕਿ ਹਾਦਸਾ ਓਵਰ ਸਪੀਡ ਦੀ ਵਜ੍ਹਾ ਦੇ ਨਾਲ ਹੋਇਆ। ਲੋਕਾਂ ਦੇ ਵੱਲੋਂ ਬੜੀ ਹੀ ਮੁਸ਼ਕਿਲ ਦੇ ਨਾਲ ਕਾਰ 'ਚ ਫਸੀਆਂ ਲਾਸ਼ਾਂ ਨੂੰ ਬਾਹਰ ਕੱਢਿਆ ਗਿਆ। ਉੱਥੇ ਹੀ ਮੌਕੇ ਤੇ ਪਹੁੰਚੀ ਪੁਲਿਸ ਦੇ ਵੱਲੋਂ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਦੱਸਦੀ ਕਿ ਇਸ ਹਾਦਸੇ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ, ਜਿਸ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਕਿਵੇਂ ਇਹ ਹਾਦਸਾ ਵਾਪਰਿਆ।
ਸਰ, ਕੀ ਹੈਗਾ ਜੀ ਮਾਮਲਾ ਇਹ?
ਇਹ ਮਾਮਲਾ ਹੈ ਵੀ ਇੱਕ ਟਰਾਲੀ ਖਲੋਤੀ ਸੀਗੀ ਅੱਗੇ ਪਰਾਲੀ ਵਾਲੀ ਉਹ ਖਲੋਤੀ ਸੀ, ਪਿੱਛੋਂ ਗੱਡੀ ਆਈ ਹੈ, ਗੱਡੀ ਆਪਣੀ ਸਪੀਡ 'ਚ ਆ ਰਹੀ ਹੈ। ਗੱਡੀ ਜਿਹੜੀ ਆ ਵਿੱਚ ਇੱਕਦਮ ਆਣ ਕੇ ਲੱਗ ਗਈ ਹੈ ਪਿੱਛੋਂ ਟਰਾਲੀ ਦੇ ਵਿੱਚ। ਇਹ ਸਮਝ ਨਹੀਂ ਲੱਗੀ ਵੀ ਕੀ ਕੀ ਗੱਲ ਕੀ, ਇਹਦੇ ਅੱਗੇ ਕੋਈ ਚੀਜ਼ ਆਈ ਹੈ ਜਾਂ ਕੀ ਹੋਇਆ, ਉਹ ਨਹੀਂ ਸਮਝ ਲੱਗੀ। ਪਿੱਛੋਂ ਆਣ ਕੇ ਵਿੱਚ ਵੱਜੀ ਹੈ ਟਰਾਲੀ, ਉਹਦੇ ਨਾਲ ਕਾਫੀ ਨੁਕਸਾਨ ਹੋ ਚੁੱਕਾ। ਗੱਡੀ ਦਾ ਵੀ ਕਾਫੀ ਨੁਕਸਾਨ ਹੋ ਗਿਆ ਔਰ ਉਹ ਦੋ ਲੇਡੀ ਹੈ, ਇੱਕ ਜੈਂਟਸ ਆ, ਉਹਨਾਂ ਦੀ ਵੀ ਡੈਥ ਹੋ ਗਈ ਹੈ।
ਤੇ ਸਰ, ਗੱਡੀ ਵਿੱਚ ਤਿੰਨ ਹੀ ਬੰਦੇ ਸਵਾਰ ਸੀਗੇ?
ਤਿੰਨ ਸਵਾਰੀ ਅਜੇ ਦੱਸੇ ਜਾ ਰਹੇ ਆ।
ਸਰ, ਕੁਝ ਪਤਾ ਲੱਗਿਆ ਕਿੱਧਰੋਂ ਆ ਰਹੇ ਸੀ, ਕਿੱਧਰ ਜਾ ਰਹੇ ਸੀ?
ਇਹ ਗੱਡੀ ਹੋਈ ਤਾਂ ਹੁਣ ਪਿੱਛੋਂ ਬੁਲਾਏ ਆ ਕੁਛ ਉਹਨਾਂ ਦੇ ਵਾਰਸ, ਉਹ ਦੱਸਣਗੇ ਵੀ ਕਿੱਥੋਂ ਆਏ ਆ ਕਿੱਥੋਂ ਨਹੀਂ, ਉਹਦੇ ਬਾਰੇ ਕੋਈ ਅਜੇ ਪਤਾ ਨਹੀਂ ਹੈਗਾ।
ਇਹ ਟਰਾਲੀ ਇੱਥੇ ਕਿਉਂ ਖੜੀ ਸੀ ਜੀ?
ਟਰਾਲੀ ਜਿਹੜੀ ਹੁਣ ਇਹ ਪੁੱਛਿਆ ਜਾਊਗਾ ਕਾਰਨ ਟਰਾਲੀ ਦਾ ਵੀ ਕਿਉਂ ਖੜੀ ਹੈ, ਟਰਾਲੀ ਵਾਲਾ ਕੋਈ ਮਿਲਿਆ ਨਹੀਂ ਹੈਗਾ।
ਸਰ, ਟਰਾਲੀ ਚਾਲਕ ਮੌਕੇ ਤੋਂ ਭੱਜੇ ਜਾਂ ਫੜ ਲਿਆ?
ਨਹੀਂ, ਟਰਾਲੀ ਵਾਲਾ ਮਿਲਿਆ ਨਹੀਂ ਕੁਛ ਹੈਗਾ। ਟਰਾਲੀ ਵਾਲਾ, ਇੱਕ ਟਰਾਲੀ ਖੜੀ ਹੈ ਕੱਲੀ, ਟਰਾਲੀ ਵਾਲਾ ਕੋਈ ਮਿਲਿਆ ਨਹੀਂ ਹੈ। ਕੌਣ ਹੈ, ਕਿਹਦੀ ਹੈ, ਕਿੱਥੋਂ ਹੈ, ਉਹ ਵੀ ਪਤਾ ਕਰ ਲੈਂਦੇ ਆ, ਇਨਵੈਸਟੀਗੇਟ ਕਰਦੇ ਆ ਜੀ ਸਾਰੀ ਚੀਜ਼ ਦੀ।
ਠੀਕ।
ਜਲੰਧਰ ਤੋਂ ਵਿਨੇ ਸ਼ਰਮਾ, Dainik Savera TV. Jalandhar Amritsar highway ਤੇ ਇੱਕ ਭਿਆਨਕ ਸੜਕ ਹਾਦਸਾ ਵਾਪਰਿਆ, ਜਿਸ ਦੇ ਵਿੱਚ 3 ਲੋਕਾਂ ਦੀ ਮੌਤ ਹੋ ਗਈ। ਦੱਸਦੇ ਕਿ ਜਲੰਧਰ ਅੰਮ੍ਰਿਤਸਰ ਹਾਈਵੇ ਤੇ ਬਲ ਹਸਪਤਾਲ ਦੇ ਨਜ਼ਦੀਕ ਅੱਗੇ ਜਾ ਰਹੀ ਟਰਾਲੀ ਦੇ ਵਿੱਚ ਕਾਰ ਟਕਰਾਉਣ ਦੇ ਨਾਲ ਇਹ ਹਾਦਸਾ ਵਾਪਰਿਆ, ਜਿਸ ਦੇ ਵਿੱਚ 3 ਲੋਕਾਂ ਦੀ ਮੌਕੇ ਤੇ ਹੀ ਮੌਤ ਹੋ ਗਈ। ਹਾਦਸਾ ਇੰਨਾ ਭਿਆਨਕ ਸੀ ਕਿ ਕਾਰ ਟਰਾਲੀ ਦੇ ਅੰਦਰ ਤੱਕ ਵੜ ਗਈ ਤੇ ਕਾਰ ਸਵਾਰ ਤਿੰਨਾਂ ਲੋਕਾਂ ਦੀ ਮੌਕੇ ਤੇ ਹੀ ਮੌਤ ਹੋ ਗਈ, ਜਿਨ੍ਹਾਂ ਦੇ ਵਿੱਚ ਇੱਕ ਮਹਿਲਾ ਤੇ 2 ਵਿਅਕਤੀ ਸ਼ਾਮਿਲ ਸਨ। ਦੱਸਿਆ ਜਾ ਰਿਹਾ ਹੈ ਕਿ ਹਾਦਸਾ ਓਵਰ ਸਪੀਡ ਦੀ ਵਜ੍ਹਾ ਦੇ ਨਾਲ ਹੋਇਆ। ਲੋਕਾਂ ਦੇ ਵੱਲੋਂ ਬੜੀ ਹੀ ਮੁਸ਼ਕਿਲ ਦੇ ਨਾਲ ਕਾਰ 'ਚ ਫਸੀਆਂ ਲਾਸ਼ਾਂ ਨੂੰ ਬਾਹਰ ਕੱਢਿਆ ਗਿਆ। ਉੱਥੇ ਹੀ ਮੌਕੇ ਤੇ ਪਹੁੰਚੀ ਪੁਲਿਸ ਦੇ ਵੱਲੋਂ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਦੱਸਦੀ ਕਿ ਇਸ ਹਾਦਸੇ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ, ਜਿਸ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਕਿਵੇਂ ਇਹ ਹਾਦਸਾ ਵਾਪਰਿਆ।
ਸਰ, ਕੀ ਹੈਗਾ ਜੀ ਮਾਮਲਾ ਇਹ?
ਇਹ ਮਾਮਲਾ ਹੈ ਵੀ ਇੱਕ ਟਰਾਲੀ ਖਲੋਤੀ ਸੀਗੀ ਅੱਗੇ ਪਰਾਲੀ ਵਾਲੀ, ਉਹ ਖਲੋਤੀ ਸੀ, ਪਿੱਛੋਂ ਗੱਡੀ ਆਈ ਹੈ, ਗੱਡੀ ਆਪਣੀ ਸਪੀਡ 'ਚ ਆ ਰਹੀ ਹੈ। ਗੱਡੀ ਜਿਹੜੀ ਆ ਵਿੱਚ ਇੱਕਦਮ ਆਣ ਕੇ ਲੱਗ ਗਈ ਹੈ ਪਿੱਛੋਂ ਟਰਾਲੀ ਦੇ ਵਿੱਚ। ਇਹ ਸਮਝ ਨਹੀਂ ਲੱਗੀ ਵੀ ਕੀ ਕੀ ਗੱਲ ਕੀ, ਇਹਦੇ ਅੱਗੇ ਕੋਈ ਚੀਜ਼ ਆਈ ਹੈ ਜਾਂ ਕੀ ਹੋਇਆ, ਉਹ ਨਹੀਂ ਸਮਝ ਲੱਗੀ। ਪਿੱਛੋਂ ਆਣ ਕੇ ਵਿੱਚ ਵੱਜੀ ਹੈ ਟਰਾਲੀ, ਉਹਦੇ ਨਾਲ ਕਾਫੀ ਨੁਕਸਾਨ ਹੋ ਚੁੱਕਾ। ਗੱਡੀ ਦਾ ਵੀ ਕਾਫੀ ਨੁਕਸਾਨ ਹੋ ਗਿਆ ਔਰ ਉਹ ਦੋ ਲੇਡੀ ਹੈ, ਇੱਕ ਜੈਂਟਸ ਆ, ਉਹਨਾਂ ਦੀ ਵੀ ਡੈਥ ਹੋ ਗਈ ਹੈ।
ਤੇ ਸਰ, ਗੱਡੀ ਵਿੱਚ ਤਿੰਨ ਹੀ ਬੰਦੇ ਸਵਾਰ ਸੀਗੇ?
ਤਿੰਨ ਸਵਾਰੀ ਅਜੇ ਦੱਸੇ ਜਾ ਰਹੇ ਆ।
ਸਰ, ਕੁਝ ਪਤਾ ਲੱਗਿਆ ਕਿੱਧਰੋਂ ਆ ਰਹੇ ਸੀ, ਕਿੱਧਰ ਜਾ ਰਹੇ ਸੀ?
ਇਹ ਗੱਡੀ ਹੋਈ ਤਾਂ ਹੁਣ ਪਿੱਛੋਂ ਬੁਲਾਏ ਆ ਕੁਛ ਉਹਨਾਂ ਦੇ ਵਾਰਸ, ਉਹ ਦੱਸਣਗੇ ਵੀ ਕਿੱਥੋਂ ਆਏ ਆ ਕਿੱਥੋਂ ਨਹੀਂ, ਉਹਦੇ ਬਾਰੇ ਕੋਈ ਅਜੇ ਪਤਾ ਨਹੀਂ ਹੈਗਾ।
ਇਹ ਟਰਾਲੀ ਇੱਥੇ ਕਿਉਂ ਖੜੀ ਸੀ ਜੀ?
ਟਰਾਲੀ ਜਿਹੜੀ ਹੁਣ ਇਹ ਪੁੱਛਿਆ ਜਾਊਗਾ ਕਾਰਨ ਟਰਾਲੀ ਦਾ ਵੀ ਕਿਉਂ ਖੜੀ ਹੈ, ਟਰਾਲੀ ਵਾਲਾ ਕੋਈ ਮਿਲਿਆ ਨਹੀਂ ਹੈਗਾ।
ਸਰ, ਟਰਾਲੀ ਚਾਲਕ ਮੌਕੇ ਤੋਂ ਭੱਜੇ ਜਾਂ ਫੜ ਲਿਆ?
ਨਹੀਂ, ਟਰਾਲੀ ਵਾਲਾ ਮਿਲਿਆ ਨਹੀਂ ਕੁਛ ਹੈਗਾ। ਟਰਾਲੀ ਵਾਲਾ, ਇੱਕ ਟਰਾਲੀ ਖੜੀ ਹੈ ਕੱਲੀ, ਟਰਾਲੀ ਵਾਲਾ ਕੋਈ ਮਿਲਿਆ ਨਹੀਂ ਹੈ। ਕੌਣ ਹੈ, ਕਿਹਦੀ ਹੈ, ਕਿੱਥੋਂ ਹੈ, ਉਹ ਵੀ ਪਤਾ ਕਰ ਲੈਂਦੇ ਆ, ਇਨਵੈਸਟੀਗੇਟ ਕਰਦੇ ਆ ਜੀ ਸਾਰੀ ਚੀਜ਼ ਦੀ।
ਠੀਕ।
ਜਲੰਧਰ ਤੋਂ ਵਿਨੇ ਸ਼ਰਮਾ, Dainik Savera TV.